ਚੰਦ ਦਿਨਾਂ ਦੇ ਵਿੱਚ ਹੀ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂਹ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਤਿਆਰ ਹੋ ਜਾਣ ਮੈਨੂੰ ਹੀ ਪੱਤਰਕਾਰਾਂ ਨੇ ਪੁੱਛਿਆ ਕੀ ਕਹਿਣਾ ਚਾਹੋਗੇ ਉਹ ਮੈਂ ਕਿਹਾ ਮਾਫੀ ਭੁੱਲਾਂ ਦੀ ਹੁੰਦੀ ਹੈ ਗੁਨਾਹਾਂ ਦੀ ਨਹੀਂ ਹੁੰਦੀ ਗੁਨਾਹਾਂ ਦੀ ਸਜ਼ਾ ਹੁੰਦੀ ਹੈ ਗੁਨਾਹ ਕੀਤੇ ਹੋਏ ਨੇ ਤੁਸੀਂ ਗੁਨਾਹ ਗੁਨਾਹ ਕੀਤੇ ਹੋਏ ਨੇ ਜੀ ਔਰ ਜਾਣੇ ਅਣਜਾਣੇ ਚ ਭੁੱਲ ਹੁੰਦੀ ਆ ਜਾਨ ਬੁਝ ਕੇ ਕੀਤਾ ਹੋਇਆ ਗੁਨਾਹ ਹੁੰਦਾ ਸਾਡੇ ਕੋਲੇ ਵੀ ਕਿਉਂਕਿ ਕੇਸ ਚੱਲਦਾ ਔਰ ਕੇਸ ਐਨੇ ਵਿਗਾੜੇ ਪਏ ਨੇ ਆਪ ਹੀ ਤਾਂ ਹੈਗੇ ਸੀਗੇ ਜੀ ਅਸੀਂ ਨਵੇਂ ਨਵੇਂ ਤੋਂ ਨਵੇਂ ਅਸੀਂ ਐਵੀਡੈਂਸ ਇਕੱਠੇ ਕਰ ਰਹੇ ਹਾਂ ਕੁਝ ਬੰਦੇ ਜਿਹੜੇ ਉਦੋਂ ਨਹੀਂ ਬੋਲਦੇ ਸੀ ਆਏ ਨੇ ਨਵੇਂ-ਨਵੇਂ ਦਸਤਾਵੇਜ਼ ਸਾਡੇ ਕੋਲੇ ਆ ਰਹੇ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਜੋ ਵਾਅਦਾ ਕੀਤਾ ਹੋਇਆ ਹੈ ਕਿਉਂਕਿ ਦਰਦ ਹਰੇਕ ਨੂੰ ਹੈ ਇੱਥੇ ਕਿ ਸਾਡੇ ਗੁਰੂ ਸਾਹਿਬ ਦੀ ਜੋ ਬੇਅਦਬੀ ਹੋਈ ਹੈ ਗਲੀਆਂ ਚਰੋਲੀ ਹੈ ਬਾਣੀ ਉਹਦਾ ਜ਼ਰੂਰ ਸਜ਼ਾ ਮਿਲਣੀ ਚਾਹੀਦੀ ਹੈ ਉਹਦੀ ਉਹਦੇ ਦੋਸ਼ੀਆਂ ਨੂੰ ਹੁਣ ਕਰੀਏ ਕੀ ਦੋਸ਼ੀਆਂ ਨੇ ਤਾਂ ਆਪ ਹੀ ਜਾਂਚ ਕੀਤੀ ਐ ਲੋਕਾਂ ਨੇ ਤਾਂ سزا ਦੇ ਰੱਖੀ ਐ ਨਾ ਪਹਿਲਾਂ ਹੀ ਤਿੰਨ ਕਚੈਰੀਆਂ ਹੁੰਦੀਆਂ ਨੇ ਦੋਸਤੋ ਇੱਕ ਲੋਕਾਂ ਦੀ ਇੱਕ ਰੱਬ ਦੀ ਟਿੱਕਾ ਜਿਹੜੀਆਂ ਆਮ ਕਚੈਰੀਆਂ ਨੇ ਲੋਕਾਂ ਵਾਲੀ ਤੇ ਰੱਬ ਵਾਲੀ ਕਚੈਰੀ 'ਚ ਤਾਂ ਉਹਨਾਂ ਨੇ سزا ਦੇ ਰੱਖੀ ਐ ਲੋਕਾਂ ਨੇ ਵੀ ਦੇਤੀ ਰੱਬ ਨੇ ਵੀ ਦੇਤੀ ਆਹ ਕਚੈਰੀਆਂ ਜਿਹੜੀਆਂ ਨੇ ਉਹਦੇ 'ਚ ਚਲੋ ਠੀਕ ਐ ਵਕੀਲ ਮਹਿੰਗੇ ਕਰ ਲੋਗੇ ਗਵਾਹਾਂ ਨੂੰ ਇੱਧਰ ਉੱਧਰ ਕਰ ਲੋਗੇ ਕੁਝ ਕਰ ਲੋਗੇ ਜਗਾੜ ਔਰ ਜਦੋਂ ਐਵੀਡੈਂਸ ਇਕੱਠੇ ਹੋ ਗਏ ਇਹ ਸਾਡਾ ਵਾਅਦਾ ਕੀਤਾ ਹੋਇਆ ਮੇਰਾ ਵੀ ਤੁਹਾਡੇ ਨਾਲ ਵਾਅਦਾ ਹੈ ਕਿ ਉਹਨਾਂ ਵਾਲੇ ਚੰਦ ਦਿਨਾਂ ਦੇ ਵਿੱਚ ਸਾਡੇ ਕੋਲੇ ਨਵੇਂ ਕੁਝ ਦਸਤਾਵੇਜ਼ ਤਿਆਰ ਹੋਏ ਨੇ ਲੂ ਕੰਡੇ ਖੜੇ ਕਰਨ ਵਾਲੇ ਨੇ ਸੋਚ ਹੀ ਨਹੀਂ ਸਕਦੇ ਆਪਾਂ ਕਿ ਇੰਨੇ ਵੀ ਕੋਈ ਬੰਦੇ ਗਿਰ ਸਕਦੇ ਆ ਕਿ ਆਪਦੇ ਗੁਰੂ ਗਲੀਆਂ ਤੇ ਰੋਲਣ ਵਾਸਤੇ ਤਿਆਰ ਹੋ ਜਾਣ ਜਾਂ ਵੋਟਾਂ ਵਾਸਤੇ ਕੁਝ ਵੀ ਕਰਨ ਨੂੰ ਤਿਆਰ ਹੋ ਜਾਣ ਤੇ ਹੁਣ ਮਾਫੀਆ ਮੰਗਦੇ ਫਿਰਦੇ ਆ ਉੱਥੇ ਹੁਣ ਉਹ ਪਹਿਲਾਂ ਵਾਲੇ ਵੀ ਦੂਜਾ ਜਿਹੜਾ ਗਰੁੱਪ ਹੈ ਉਹ ਵੀ ਕਹਿੰਦੇ ਆ ਸਾਡੀ ਗਲਤੀ ਹੋ ਗਈ ਸਾਥੋਂ ਬੋਲਿਆ ਨਹੀਂ ਗਿਆ 8 ਸਾਲ ਪਹਿਲਾਂ ਦੀ ਗੱਲ ਹੈ ਬੋਲਿਆ ਨਹੀਂ ਗਿਆ ਇਹਦਾ ਕੀ ਮਤਲਬ ਹੋ ਗਿਆ ਜੀ ਸੋ ਇਸ ਕਰਕੇ ਸਾਰੇ ਧਰਮਾਂ ਨੂੰ ਅਸੀਂ ਚਾਹੁੰਦੇ ਆ ਸਾਰੇ ਧਰਮਾਂ ਦੇ ਜਿਨ੍ਹਾਂ پاک ਪਵਿੱਤਰ ਗ੍ਰੰਥ ਨੇ ਜਿਨ੍ਹਾਂ ਪਾਕ ਪਵਿੱਤਰ ਉਹਨਾਂ ਦੇ ਉਹ ਸਾਰੇ ਸੇਫ ਰਹਿਣੇ ਚਾਹੀਦੇ